ਮੇਰਾ ਨਾਮ ਦਲਪੀਆ ਕੋਲ ਹੈ ਮੇਰਾ ਨਾਮ ਮੋਹਨ ਸਿੰਘ ਜੀ ਅੱਜ ਤੋਂ ਕੋਲ ਕੋਲ ਪਹੜਾ ਹੈ ਕਿਕਣੇ ਜਾਨੂ ਮਾਛਵਾੜਾ ਸਾਹਿਬ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਵਿੱਤਰ ਥਾਂ ਧੀ ਹੈ ਦਸ਼ਮੇਸ਼ ਪਿਤਾ ਜੀ ਨੇ ਚੰਕੌਰ ਸਾਹਿਬ ਦੇ ਵਿੱਚ ਇਤਿਹਾਸਕ ਜਨਤੋਂ ਪ੍ਰੰਤ ਵੱਡੇ ਸਾਹਿਬ ਜਦੇ ਬਾਬਾ ਜੀ ਸਿੰਘ ਝਾਰ ਸਿੰਘ ਪਿਆਰੇ ਧਰਮ ਸਿੰਘ ਪਿਆਰੇ ਹਿੰਮਤ ਸਿੰਘ ਮੋਕੂ ਜੈ ਸਿੰਘ ਦੀ ਸ਼ਹੀਦੀ ਤੋਂ ਪ੍ਰੰਤ ਸਾਤ ਗੁਰੂ ਜੀ ਸਪਾਵਨਾ ਸਾਹ ਤੇ ਪਾਗ ਲਾਏ ਇਸ ਸਪਾਵਨਾ ਸਾਹ ਤੇ ਲੱਖਾਂ ਹੀ ਸੰਗਤਾਂ ਨਤਮਸ ਹੋ ਕੇ ਸਾਤਗੁਰੂ ਜੀ ਖੁਸ਼ੀਆਂ ਪ੍ਰਾਪਤ ਕਰ ਰਹੇ ਹਣ ਅੱਜ ਖਾਲਸਾ ਪੰਥ ਦਾ ਸਾਜਨਾ ਦਿਵਸ ਹੈ ਜਸਮੇਸ਼ ਪਿਤਾ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਇਸ ਸਮਗਮ ਵਕ ਵਕ ਸਾਵਾ ਤੇ ਉਤੇ ਬੜੇ ਸ਼ਰਧਾ ਸਦਕਾਰ ਨਾਲ ਮਨਾਇਆ ਜਾਂਦਾ ਹੈ ਇਸ ਪਾਵਨ ਅਸਥਾਨ ਤੇ ਬੜੇ ਸ਼ਰਧਾ ਸਦਕਾਰ ਦੇ ਨਾਲ ਇਸ ਪਾਵਨ ਸਮਗਮ ਨੂੰ ਮਨਾਇਆ ਜਾਂਦਾ ਹੈ ਵੱਡੇ ਤੜਕੇ ਤੋਂ ਸੰਗਤਾਂ ਦਾ ਅਰਦਾਤ ਸਮੁੰਦਰ ਪਹੁੰਚ ਰਿਹਾ ਹੈ ਗੁਰੂ ਘਰ ਵਿੱਚ ਅਰਦਾਸਾਂ ਕਰਾ ਕੇ ਸਾਤਗੁਰੂ ਜੀ ਦੇ ਦੇਗਾਂ ਕਰਾ ਕੇ ਨਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ ਸੱਚੇ ਪਾਤਸ਼ਾਹ ਜੀ ਦੇ ਖੰਡੇ ਪਾਟੇ ਦਾ ਅਮਰ ਤਿਆਰ ਹੋ ਰਿਹਾ ਹੈ ਅਤੇ ਵਿੰਨ ਸੰਗਤਾਂ ਖੰਡੇ ਪਾਟੇ ਦਾ ਅਮਰ ਚੱਕੇ ਗੁਰੂ ਘਰ ਜੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਾਂ ਤੇ ਖਾਲਸੇ ਜੀ ਚੜ੍ਹਦੀ ਕਲਾ ਲਈ ਆਪਣਾ ਤਨ ਮਨ ਧਨ ਅਰਪਣ ਕਰਨ ਲਈ ਇਸ ਸੰਤੂਪਰੇਣ ਨਾ ਲੈਂਦੀਆਂ ਹਨ ਲੱਖਾਂ ਹੀ ਸੰਗਤਾਂ ਨੇ ਸਤਗੁਰੂ ਜੀ ਦੇ ਪਾਵਨ ਸਾਨ ਦੇ ਦਰਸ਼ਨ ਕੀਤੇ ਹਨ ਸਾਨੂੰ ਜਿਸ ਹਾਸਲ ਸਮੋਹ ਦੇ ਵਿੱਚ ਇਸ਼ਨਾਨ ਕੀਤੇ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ 사ਤਗੁਰ ਜੀ ਦੀ ਰਹਿਮਤ ਪ੍ਰਾਪਤ ਕਰਦੇ ਹਾਂ ਝੋਲੀਆਂ ਪਾ ਰਹੀਆਂ ਹਨ ਇਸ ਪਵਨ ਸਥਾਨ ਤੇ ਸਵੇਰ ਦੇ ਵੱਡੇ ਤੜਕੇ 2 ਵਜੇ ਤੋਂ ਲੈ ਕੇ ਸੰਗਤ ਪਹੁੰਚ ਰਹੀ ਹੈ ਅਥਾ ਸਮੁੰਦਰ ਸੰਗਤਾਂ ਦਾ ਇਸ ਪਵਨ ਸਥਾਨ ਤੇ ਪਹੁੰਚ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਮ ਦੱਸੋ ਜੀ ਆਪਣਾ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਜੀ ਜਸਪਾਲ ਸਿੰਘ ਕੁਵਤ ਅੱਜ ਜੋ ਉਤਰਾਲਾ ਕੀਤਾ ਜਾ ਰਿਹਾ ਵਿਸਾਖੀ ਦੇ ਮੌਕੇ ਤੇ ਕੀ ਕਹਿਣਾ ਚਾਹੂੰਗਾ ਕੀ ਉਤਰਾਲਾ ਕੀਤਾ ਜਾ ਰਿਹਾ ਗੁਰੂ ਸਾਹਿਬ ਦੀ ਮਹਾਨ ਕਿਰਪਾ ਦੇ ਨਾਲ ਅੱਜ ਵਿਸਾਖੀ ਦੀਆਂ ਪਹਿਲਾਂ ਤੁਹਾਡੇ ਚੈਨਲ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਗੁਰੂ ਸਾਹਿਬ ਕਿਰਪਾ ਕਰਨ ਸ੍ਰੀ ਮਾਛੋੜਾ ਸਾਹਿਬ ਦੀ ਮਹਾਨ ਧਰਤੀ ਤੇ ਬੱਚਿਆਂ ਵਾਸਤੇ ਅਸੀਂ ਅੱਜ ਇੱਥੇ ਜਿੱਥੇ ਦਸਤਾਰਾਂ ਸਜਾਉਂਦੇ ਆ ਜਿਹੜੇ ਕੇਸੜਾ ਰੱਖਣ ਦਾ ਪ੍ਰਣ ਕਰਦੇ ਸਾਡੇ ਕੋਲ ਜਵਾਨ ਆਇਆ ਵੀ ਇੱਕ ਜਿਨੇ ਕੇਸੜਾ ਰੱਖਣ ਦਾ ਪ੍ਰਣ ਕੀਤਾ ਤੇ ਦੂਸਰਾ ਨਾਲ ਬੱਚਿਆਂ ਵਾਸਤੇ ਬਹੁਤ ਵਧੀਆ ਇਨਾਮ ਜਿਹੜੇ ਅਸੀਂ ਲੈ ਕੇ ਆਏ ਆ ਜਿਹੜੇ ਬੱਚੇ ਦਸਾਂ ਗੁਰੂਆਂ ਨਾਮ ਪੰਜਾਂ ਪਿਆਰਿਆਂ ਦੇ ਪੜ੍ਹ ਤੱਕ ਚਾਰ ਤਾ ਮੁਢਲੀ ਜਾਣਕਾਰੀ ਤੇ ਨਾਲ ਸਿੱਖ ਧਰਮ ਬਾਰੇ ਜਿੱਦਾਂ ਵੀ ਗੁਰੂ ਸਾਹਿਬਾਨ ਦਾ ਜੀਵਨ ਸ਼ਹੀਦਾ ਬਾਰੇ ਸੁਣਾਉਂਦੇ ਆ ਦੱਸਦੇ ਆ ਕਈ ਬੱਚਿਆਂ ਨੇ ਸਾਨੂੰ 15 ਭਗਤਾਂ ਦੇ ਨਾਮ ਵੀ ਸੁਣਾਏ ਆ ਕੰਟ ਕਰਕੇ ਤੇ ਉਹਨਾਂ ਨੂੰ ਫਿਰ ਵਧੀਆ ਇਨਾਮ ਜਿਹੜੇ ਇੱਥੋਂ ਅਸੀਂ ਉਹ ਦਿੰਦੇ ਆ ਸਾਰਿਆਂ ਨੂੰ ਬਾਕੀ ਗੁਰੂ ਸਾਹਿਬ ਕਿਰਪਾ ਕਰਨ ਜੀ ਅੱਜ ਖਾਲਸਾ ਦਾ ਅਹਿਮ ਦਿਹਾੜਾ ਹੈ ਸਾਨੂੰ ਸਾਰਿਆਂ ਨੂੰ ਇਹ ਮਹਾਨ ਪਰਾਲੇ ਕਰਨੇ ਚਾਹੀਦੇ ਆ ਕਿਉਂਕਿ ਗੁਰੂ ਸਾਹਿਬ ਦੇ ਬਹੁਤ ਵੱਡੇ ਪਰਪਕਾਰ ਨੇ ਸਤਿਗੁਰ ਗਰੀਬ ਨਵਾਜ਼ ਨੇ ਸਾਨੂੰ ਦਬਲੇ ਕੁਚਲੇਆਂ ਨੂੰ ਸਤਿਗੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਬਰਾਂ ਸ਼ੇਰ ਬਣਾਇਆ ਮਹਾਰਾਏ ਨੇ 1699 ਨੂੰ ਬਸਾਖੀ ਵਾਲੇ ਦਿਨ ਸੋ ਗੁਰੂ ਸਾਹਿਬ ਬੜੇ ਬੜੀ ਕਿਰਪਾ ਕੀਤੀ ਆ ਜੇ ਖਾਲਸਾ ਪੰਥ ਜਿਹੜਾ ਏ ਅਸੀਂ ਉਹ ਨਾਲ ਦੀ ਨਾਲ ਕੋਈ ਵੀ ਹੋਵੇ ਇਹ ਨਹੀਂ ਦੇਖੀਦਾ ਇਹਦਾ ਆ ਧਰਮ ਆ ਜਾਂ ਆ ਬੱਚਾ ਇਸ ਧਰਮ ਦਾ ਨਹੀਂ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਥੋੜਾ ਜਿਹਾ ਉਹਦੇ ਇਤਿਹਾਸ ਬਾਰੇ ਦੱਸ ਕੇ ਗੁਰਬਾਣੀ ਬਾਰੇ ਦੱਸ ਕੇ ਉਹਦੀ ਹੈਲਪ ਕਰਕੇ ਉਹਦੇ ਨਾਲ ਦੀ ਨਾਲ ਪਿੰਡਾਂ ਵਿੱਚ ਵੀ ਕੈਂਪ ਲਾਉਂਦੇ ਆ ਜੀ ਪਿੰਡਾਂ ਜਾ ਕੇ ਗੁਰਬਾਣੀ ਦੇ ਸੰਥਿਆ ਦੇ ਗੁਰ ਇਤਿਹਾਸ ਬਾਰੇ ਨਾਮ ਦੇਣੇ ਦਸਤਾਰਾਂ ਸਜਾਉਣੀਆਂ ਇਹ ਆਦਿਕ ਸਵਾਵਾ ਜਿਹੜੀਆਂ ਗੁਰੂ ਸਾਹਿਬ ਲੰਦੇ ਆ ਮੇਰੇ ਵੱਲੋਂ ਫੇਰ ਵਸਾਕੀ ਦੀਆਂ ਤੁਹਾਡੇ ਚੈਨਲ ਨੂੰ ਸਾਡੇ ਸਰੋਤਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ